ਗਿਆ ਮੇਰਾ ਪੁੱਤ ਨਹੀਂ ਗਿਆ ਮੈਂ ਕਿਤੇ ਜਾਵਾਂ ਹੁਣਾ ਮੈਂ ਕਿਦੋਂ ਮੈਂ ਮਰ ਜਾਣਾ ਹੀ ਮੈਨੂੰ ਕੋਈ ਬਾਤ ਨਹੀਂ ਆਉਂਦੀ ਹਾਂ ਮੈਂ ਜੀਵਣਾ ਹਾਂ ਮੈਂ ਮਰ ਜੀਵਾਂ ਮੈਂ ਚੱਲ ਜਾਣਾ ਕਿਤੇ ਮੈਂ ਖਾ ਲੈਣਾ ਕੁਝ ਮੈਂ ਮਰ ਜਾਣਾ ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਝ రాను <laughs> శా <laughs> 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 ਸੋਇਨੇ ਨਾਮ ਗਗਨਦੀਪ ਕੋਰ ਮੇਰਾ ਬੇਟਾ ਸਹਜਵੀਰ ਨੂੰ ਸਾਲ ਦਾ ਤੇ ਮੀ ਹਸਬੈਂਡ ਵੀ ਜੋਸਾਪੇਨਾ ਦੇ ਤੋ ਗੀ ਉਹਨਾਂ ਨੂੰ ਸਾਈਕ ਕਰ ਦੇਗੀ ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਫੇਰ ਹੀ ਕਰ ਸਕਦੇ ਨਹੀਂ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ ਮੇਰੇ ਬਾਦਾਂ ਲਾਂ ਲਿਆ ਤੇ ਉਹਨ ਬੈਂਕ ਵਾਲੇ ਹੋਰ ਨੂੰ ਉਹਨੂੰ ਬਰਗ ਕਰ ਦਿੰਦਾ ਮੈਂ ਯਾਨੀ ਬੱਚੇ ਨਹੀਂ ਸਕੇ ਪਿਆ ਮੇ ਲੋ ਸਾਨੂੰ ਸਭ ਪੇ ਕੌਣ ਕਿਨੇ ਕਰਨ ਸਾਰੇ ਕੋਈ ਆਦਮੀ ਨਹੀਂ ਹੈਗਾ ਮੈਂ ਮੇਰਾ ਬੱਚਾ ਮੈਂ ਮਦਦ ਹੀ ਲਾਣੇ ਦੋ ਨਾ ਸਰ 10 ਲੱਖ ਸੀ ਅੱਜ ਤੇ ਉਹ 16 ਲੱਖ ਕਿੰਨਾਂ ਕਿਤਾ ਸੀ ਜੈਨ ਇੰਤਜ਼ਾਰ ਦੇ ਦੇ ਕੀ ਕਰਦੇ ਮੇਰਾ ਨਹੀਂਗਾ ਮੇਰੇ ਪੌੜੇ ਲਾਦਾ ਹੀਗਾ ਅਗਰ ਮੇਰਾ ਬੱਚੇ ਦਾ ਮੇਰਾ ਕੋਈ ਕੋ ਸੋਨੀਆ ਕਿੰਨੀ ਵੀ ਸਾਨੂੰ ਇਧਰ ਰਹਿਣ ਦਿੱਤਾ ਜਾ ਬਸ ਮੇ ਹੋਰ ਕੁਝ ਨਹੀਂ ਇਹ ਕੋਠੀ ਦੇ ਨਾਲ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ ਹਰ ਸਿੰਘ ਨੂੰ ਲਿਆ ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈ ਆ ਉਹ ਬੈਂਕ ਦੇ ਦੇਣੇ ਅਦਾ ਨਹੀਂ ਕੀਤੇ ਤੇ ਮਾ ਜੋ ਡੀਸਾ ਦੇ ਹੁਕਮਾਂ ਅਸਾ ਇਹਨਾਂ ਨੂੰ ਆਰਡਰ ਹੋਇਆ ਸੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ ਇਹ ਆਰਡਰ ਹੋਇਆ 18/3/2024 ਦੇ 6 ਮਹੀਨੇ ਹੋ ਗਏ ਆ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ ਉਹਨਾਂ ਨੂੰ ਪੋਜੈਸ਼ਨ ਲਿਆ ਪੀਸਫੁਲੀ ਗਗਨਦੀਪ ਕੌਰ ਹੈ ਲੀਗਲ ਹੈ ਉਹਦੇ ਵਾਈਫ ਲੇਡ ਉਹ ਜਗਦੀਪ ਸਿੰਘ ਦੇ ਤੇ ਬਾਰੋ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ ਪਰ ਦੱਸ ਸਕਦੇ 16.5 ਲੱਖ ਰੁਪਏ ਅਸਲੇ ਪੈਂਡਿੰਗ ਹੈ ਜੀ ਇਹਨਾਂ ਦੇ ਜੇ ਤੁਸੀਂ ਵੇਖੋ ਜੀ ਇਹਨਾਂ ਨੂੰ ਨੋਟਿਸ ਦਿੱਤਾ ਇਹ ਦੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ ਪਰ ਪ੍ਰੋਪਰ ਕਾਰਵਾਈ ਹੋਣ ਤੇ ਬਾਅਦੋਂ 6 ਮਹੀਨੇ ਹੋ ਗਏ ਆ ਤੇ 6 ਮਹੀਨਾਂ ਦਾ ਟਾਈਮ ਨ ਕੋਈ ਹੈਗਾ ਜੀ ਬੈਂਕ ਨਾਲ ਸੈਟਲਮੈਂਟ ਕਰ ਲੈਂਦੇ ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਹੈ